Hi, this side Sheetal from Tribune News.
Hi Sheetal.
Yeah. So my question is for Ammy and Vicky Kaushal. Your bromance is really catching up with the netizens and everybody. So I wanted to know, like, how was it on and off the screen for you guys?
Citizens ਤੇ ਨੈਟੀਜ਼ਨਸ ਕੀ ਫਰਕ ਹੁੰਦਾ ਭੈਣ ਜੀ?
Netizens. Netizens.
ਨਹੀਂ, ਮਤਲਬ ਮੈਂ ਫਰਕ ਪੁੱਛ ਰਿਹਾ ਬਸ।
ਮੈਂ ਜਵਾਬ ਦਿੰਦਾ। ਸਿਟੀਜ਼ਨ ਨੂੰ ਨਾ ਆਧਾਰ ਕਾਰਡ ਚਾਹੀਦਾ ਹੁੰਦਾ, ਨੈਟੀਜ਼ਨ ਨੂੰ ਆਧਾਰ ਕਾਰਡ ਨਹੀਂ ਚਾਹੀਦਾ, ਉਹਨਾਂ ਨੂੰ ਸਬਸਕ੍ਰਿਪਸ਼ਨ ਚਾਹੀਦਾ ਹੁੰਦਾ।
ID ਚਾਹੀਦੀ।
ਓ ਅੱਛਾ, ਨੈਟੀਜ਼ਨ ਨੈਟ ਵਾਲੇ, ਉਹ ਤੇਰਾ ਭਲਾ ਹੋਵੇ, ਲੈ ਦੱਸ ਯਾਰ।
ਹਾਂ,
ਤੇ ਅੱਛਾ ਗੱਲ ਉਹ ਕੀ ਕਹਿੰਦੇ ਨੇ?
Your bromance is really catching up with them.
Oh yes.
I wanted to know, like, how was the equation on the screen and off the screen for you guys?
ਨਹੀਂ
And how long does your friendship go back?
ਨਹੀਂ, ਉਹ ਤਾਂ ਬਾਬਾ ਸੁੱਖ ਰੱਖੇ। ਜੇ ਸਭ ਤੋਂ ਵੱਡੀ ਗੱਲ ਆ ਵੀ ਹੁਣ ਮੇਰੇ ਘਰ ਜਾ ਕੇ ਆਏ ਨਹੀਂ ਤੇ ਉਦੋਂ ਵੱਡੀ ਗੱਲ ਕੀ ਹੋ ਜੂਗੀ ਹਨਾ। ਘਰੇ ਤੁਸੀਂ ਉਹਨੂੰ ਲੈ ਕੇ ਜਾਂਦੇ ਹੋ ਤੁਹਾਡਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਨੇੜੇ ਹੁੰਦਾ ਹਨਾ। ਤੇ ਸਭ ਤੋਂ ਵੱਡੀ ਗੱਲ ਹੁੰਦੀ ਆ, ਮਤਲਬ ਜਿਵੇਂ ਮੈਮ ਨੇ ਵੀ ਗੱਲ ਕੀਤੀ ਸੀ ਈਗੋ ਵਾਲੀ, ਉਹ ਜੇ ਇੱਧਰ ਨੂੰ ਸਵਾਲ ਆਉਂਦਾ ਈਗੋ ਤਾਂ ਨੇੜੇ ਤੇੜੇ ਵੀ ਹੈ ਨਹੀਂ। ਮਹਾਰਾਜ ਕਿਰਪਾ ਕਰੇ ਕੰਮ ਅੱਗੇ ਹੋਵੇ ਨਾ ਹੋਵੇ ਜ਼ਿੰਦਗੀ 'ਚ, ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਫਿਰ ਦਿਲੋਂ ਕਰਦੇ ਹੋ ਹਨਾ, ਤੇ ਉਹ ਸਾਰੀ ਉਮਰ ਨਾਲ ਜਾਂਦਾ। ਤੇ ਮੈਂ ਇਹਨਾਂ ਦੇ ਪਰਿਵਾਰ ਨੂੰ ਕਰਦਾ। ਵਿੱਕੀ ਭਾਈ ਤੋਂ ਪਹਿਲਾਂ ਮੈਂ ਸ਼ਾਮ ਜੀ ਨੂੰ ਮੈਂ ਘੱਟੋ ਘੱਟ 10 ਵਾਰੀ ਮਿਲਿਆ ਤੇ ਉਹਨਾਂ ਨਾਲ ਸਾਡਾ ਬਹੁਤ ਹੀ ਜ਼ਿਆਦਾ ਮੋਹ ਪਿਆਰ ਆ। ਅੱਜ ਸਵੇਰੇ ਉਹਨਾਂ ਨਾਲ ਗੱਲ ਹੋ ਕੇ ਹਟੀ ਹੈ ਤੇ ਉਹ ਮੈਨੂੰ ਮਤਲਬ ਸ਼ਾਮ ਜੀ ਦੀ ਸਵੇਰੇ ਗੱਲ ਹੋਈ ਤੇ ਸ਼ਾਮ ਜੀ ਮੈਨੂੰ ਕਹਿੰਦੇ ਵੀ ਤੁਹਾਡੀਆਂ ਵੀਡੀਓ ਵੇਖ ਕੇ, ਤੁਹਾਡਾ ਆਪੋ 'ਚ ਪਿਆਰ ਵੇਖ ਕੇ ਕਹਿੰਦੇ ਮੈਨੂੰ ਬੜਾ ਮਜ਼ਾ ਆ ਰਿਹਾ ਐਵੇਂ। ਕਹਿੰਦਾ ਤੁਸੀਂ ਪੁੱਤਰ ਜਿਉਂਦੇ ਰਹੋ ਤੇ ਖੁਸ਼ ਰਹੋ। ਤੇ ਜਦੋਂ ਬਜ਼ੁਰਗ ਦੁਆਵਾਂ ਦਿੰਦੇ ਆ ਤੇ ਮਹਾਰਾਜ ਆਪੇ ਕਿਰਪਾ ਕਰਦਾ, ਚੜ੍ਹਦੀ ਕਲਾ 'ਚ ਰਹਿੰਦਾ। ਤੇ ਸਾਡਾ ਤਿੰਨਾਂ ਦੀ ਮਾਲਕ ਦੀ ਮਿਹਰ ਨਾਲ ਬਹੁਤ ਭਾਈਚਾਰਾ, ਅਸੀਂ ਤਿੰਨੇ ਮਤਲਬ ਦੋਸਤ ਹਾਂ ਆਪਸ 'ਚ ਬਹੁਤ ਜ਼ਿਆਦਾ ਵਧੀਆ ਵਾਲੇ।
Vicky, your thoughts on this?
Yes.
Same ਹੀ ਹੈ, ਸੇਮ ਹੀ ਹੈ ਸੱਚੀ। And because like all it took for us ਕਿ ਪਹਿਲੀ ਵਾਰੀ ਆਪਾਂ ਫਿਲਮ ਦੇ ਲਈ ਮਿਲੇ ਸੀਗੇ, ਬਸ ਪਹਿਲੇ ਹੀ ਹੁੰਦਾ ਪੰਜਾਬੀਆਂ 'ਚ ਕਿੱਦਾਂ ਬਈ ਠੀਕ ਆ, ਬਸ बात बात बाद में होती है, पहले जफ्फी आ जाती है। तो जब जफ्फी पाई गई तो फिर क्या केमिस्ट्री सारी हो जाती है, सारी set.
Hi, this side Sheetal from Tribune News.
Hi Sheetal.
Yeah. So my question is for Ammy and Vicky Kaushal. Your bromance is really catching up with the netizens and everybody. So I wanted to know, like, how was it on and off the screen for you guys?
Citizens ਤੇ ਨੈਟੀਜ਼ਨਸ ਕੀ ਫਰਕ ਹੁੰਦਾ ਭੈਣ ਜੀ?
Netizens. Netizens.
ਨਹੀਂ, ਮਤਲਬ ਮੈਂ ਫਰਕ ਪੁੱਛ ਰਿਹਾ ਬਸ।
ਮੈਂ ਜਵਾਬ ਦਿੰਦਾ। ਸਿਟੀਜ਼ਨ ਨੂੰ ਨਾ ਆਧਾਰ ਕਾਰਡ ਚਾਹੀਦਾ ਹੁੰਦਾ, ਨੈਟੀਜ਼ਨ ਨੂੰ ਆਧਾਰ ਕਾਰਡ ਨਹੀਂ ਚਾਹੀਦਾ, ਉਹਨਾਂ ਨੂੰ ਸਬਸਕ੍ਰਿਪਸ਼ਨ ਚਾਹੀਦਾ ਹੁੰਦਾ।
ID ਚਾਹੀਦੀ।
ਓ ਅੱਛਾ, ਨੈਟੀਜ਼ਨ ਨੈਟ ਵਾਲੇ, ਉਹ ਤੇਰਾ ਭਲਾ ਹੋਵੇ, ਲੈ ਦੱਸ ਯਾਰ।
ਹਾਂ।
ਤੇ ਅੱਛਾ ਗੱਲ ਉਹ ਕੀ ਕਹਿੰਦੇ ਨੇ?
Your bromance is really catching up with them.
Oh yes.
I wanted to know, like, how was the equation on the screen and off the screen for you guys?
ਨਹੀਂ
And how long does your friendship go back?
ਨਹੀਂ, ਉਹ ਤਾਂ ਬਾਬਾ ਸੁੱਖ ਰੱਖੇ। ਜੇ ਸਭ ਤੋਂ ਵੱਡੀ ਗੱਲ ਆ ਵੀ ਹੁਣ ਮੇਰੇ ਘਰ ਜਾ ਕੇ ਆਏ ਨਹੀਂ ਤੇ ਉਦੋਂ ਵੱਡੀ ਗੱਲ ਕੀ ਹੋ ਜੂਗੀ ਹਨਾ। ਘਰੇ ਤੁਸੀਂ ਉਹਨੂੰ ਲੈ ਕੇ ਜਾਂਦੇ ਹੋ ਤੁਹਾਡਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਨੇੜੇ ਹੁੰਦਾ ਹਨਾ। ਤੇ ਸਭ ਤੋਂ ਵੱਡੀ ਗੱਲ ਹੁੰਦੀ ਆ, ਮਤਲਬ ਜਿਵੇਂ ਮੈਮ ਨੇ ਵੀ ਗੱਲ ਕੀਤੀ ਸੀ ਈਗੋ ਵਾਲੀ, ਉਹ ਜੇ ਇੱਧਰ ਨੂੰ ਸਵਾਲ ਆਉਂਦਾ, ਈਗੋ ਤਾਂ ਨੇੜੇ ਤੇੜੇ ਵੀ ਹੈ ਨਹੀਂ। ਮਹਾਰਾਜ ਕਿਰਪਾ ਕਰੇ ਕੰਮ ਅੱਗੇ ਹੋਵੇ ਨਾ ਹੋਵੇ ਜ਼ਿੰਦਗੀ 'ਚ, ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਫਿਰ ਦਿਲੋਂ ਕਰਦੇ ਹੋ ਨਾ, ਤੇ ਉਹ ਸਾਰੀ ਉਮਰ ਨਾਲ ਜਾਂਦਾ। ਤੇ ਮੈਂ ਇਹਨਾਂ ਦੇ ਪਰਿਵਾਰ ਨੂੰ ਕਰਦਾ। ਵਿੱਕੀ ਭਾਈ ਤੋਂ ਪਹਿਲਾਂ ਮੈਂ ਸ਼ਾਮ ਜੀ ਨੂੰ ਮੈਂ ਘੱਟੋ ਘੱਟ 10 ਵਾਰੀ ਮਿਲਿਆ ਤੇ ਉਹਨਾਂ ਨਾਲ ਸਾਡਾ ਬਹੁਤ ਹੀ ਜ਼ਿਆਦਾ ਮੋਹ ਪਿਆਰ ਆ। ਅੱਜ ਸਵੇਰੇ ਉਹਨਾਂ ਨਾਲ ਗੱਲ ਹੋ ਕੇ ਹਟੀ ਹੈ ਤੇ ਉਹ ਮੈਨੂੰ ਮਤਲਬ ਸ਼ਾਮ ਜੀ ਦੀ ਸਵੇਰੇ ਗੱਲ ਹੋਈ ਤੇ ਸ਼ਾਮ ਜੀ ਮੈਨੂੰ ਕਹਿੰਦੇ ਵੀ ਤੁਹਾਡੀਆਂ ਵੀਡੀਓ ਵੇਖ ਕੇ, ਤੁਹਾਡਾ ਆਪੋ 'ਚ ਪਿਆਰ ਵੇਖ ਕੇ ਕਹਿੰਦੇ ਮੈਨੂੰ ਬੜਾ ਮਜ਼ਾ ਆ ਰਿਹਾ ਐਵੇਂ। ਕਹਿੰਦਾ ਤੁਸੀਂ ਪੁੱਤਰ ਜਿਉਂਦੇ ਰਹੋ ਤੇ ਖੁਸ਼ ਰਹੋ। ਤੇ ਜਦੋਂ ਬਜ਼ੁਰਗ ਦੁਆਵਾਂ ਦਿੰਦੇ ਆ ਤੇ ਮਹਾਰਾਜ ਆਪੇ ਕਿਰਪਾ ਕਰਦਾ, ਚੜ੍ਹਦੀ ਕਲਾ 'ਚ ਰਹਿੰਦਾ। ਤੇ ਸਾਡਾ ਤਿੰਨਾਂ ਦੇ ਮਾਲਕ ਦੀ ਮਿਹਰ ਨਾਲ ਬਹੁਤ ਭਾਈਚਾਰਾ, ਅਸੀਂ ਤਿੰਨੇ ਮਤਲਬ ਦੋਸਤ ਹਾਂ ਆਪਸ 'ਚ ਬਹੁਤ ਜ਼ਿਆਦਾ ਵਧੀਆ ਵਾਲੇ।
Vicky, your thoughts on this?
Yes.
Same ਹੀ ਹੈ, ਸੇਮ ਹੀ ਹੈ ਸੱਚੀ। And because like all it took for us ਕਿ ਪਹਿਲੀ ਵਾਰੀ ਆਪਾਂ ਫਿਲਮ ਦੇ ਲਈ ਮਿਲੇ ਸੀਗੇ, ਬਸ ਪਹਿਲੇ ਹੀ ਹੁੰਦਾ ਪੰਜਾਬੀਆਂ 'ਚ ਕਿੱਦਾਂ ਬਈ ਠੀਕ ਆ, ਬਸ बात बात बाद में होती है, पहले जफ्फी आ जाती है। तो जब जफ्फी पाई गई तो फिर क्या केमिस्ट्री सारी हो जाती है सारी सेट।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।